ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਨੇ ਸਾਰੇ Kisan ਵੀਰਾਂ ਦੇ? ਤੇ Kisan ਵੀਰਾਂ ਦੇ ਲਈ ਅੱਜ ਲੈ ਕੇ ਆਇਆ ਬਾਈ ਆਪਾਂ ਬਹੁਤ ਸੋਹਣਾ ਲੇਵਲਰ, ਬਹੁਤ ਥੋੜੇ ਰੇਟ ਦੇ ਵਿੱਚ ਬਾਈ, ਤੇ ਸਾਰੀ ਜਾਣਕਾਰੀ ਦੇ ਦਿੰਦੇ ਤੁਹਾਨੂੰ ਵੀਡੀਓ ਦੇ ਵਿੱਚ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਉੱਤੇ ਨਵੇਂ ਹੋ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਤੇ ਹੁਣ ਗੱਲ ਕਰਦੇ ਹਾਂ ਬਾਈ ਲੇਵਲਰ ਦੇ ਬਾਰੇ ਚ। ਕੰਪਨੀ ਹੈਗੀ ਆ ਬਾਈ ਜੀ ਰਤਨ, 2024 ਮਾਡਲ ਆ ਬਾਈ ਜੀ, ਜਮਾਂ ਨਵਾਂ ਪਿਆ ਬਾਈ, ਸਾਰੇ 40 ਘੰਟੇ ਚੱਲਿਆ ਹੋਇਆ ਹੈਗਾ, 40 ਘੰਟੇ ਚੱਲਿਆ ਹੈ ਬਾਈ ਸਾਰਾ, ਤੇ 2024 ਮਾਡਲ ਆ ਬਾਈ ਜੀ। ਕੰਡੀਸ਼ਨ ਆਪਣੇ ਸਾਹਮਣੇ ਪਈ ਹੈਗੀ, ਅਲਫਾ ਦਾ ਸਿਸਟਮ ਲੱਗਿਆ ਹੋਇਆ ਬਾਈ ਜੀ। ਘਰ ਦੀ ਖੇਤੀ ਤੇ ਬਾਈ ਨੇ ਚਲਾਇਆ ਹੋਇਆ ਬਾਈ, ਸਿਰਫ 40 ਘੰਟੇ ਚਲਾਇਆ ਹੈਗਾ ਤੇ 2024 ਮਾਡਲ ਆ ਬਾਈ ਜੀ, ਰਤਨ ਕੰਪਨੀ ਆ। ਬਾਕੀ ਆਪਣੇ ਸਾਹਮਣੇ ਆ ਬਾਈ, ਸੀਸੇ ਵਰਗਾ ਸਾਫ਼ ਖੜਿਆ ਲੇਵਲਰ, 1 ਰੁਪਏ ਦਾ ਕੰਮ ਨਹੀਂ ਹੈਗਾ ਬਾਈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਜਮਾਂ ਜਿਵੇਂ ਨਵਾਂ ਲੈ ਲਿਆ, ਜਿਹੇ ਜਿਹਾ ਬਾਈ ਲੋ ਖਰੀਦ ਲਿਆ, ਇੱਕ ਬਰਾਬਰ ਆ ਬਾਈ, ਬਿਲਕੁਲ ਨਵਾਂ ਖੜਿਆ ਹੈਗਾ, ਕੋਈ ਮਤਲਬ ਕੋਈ ਕਮੀ ਪੇਸ਼ੀ ਨਹੀਂ ਰਿਹਾ ਇਹਦੇ ਵਿੱਚ ਲੇਵਲਰ ਦੇ ਵਿੱਚ। ਤੇ ਗੱਲ ਕਰੀਏ ਪ੍ਰਾਈਸ ਦੀ, ਜੋ ਬਾਈ ਵੱਲੋਂ ਡਿਮਾਂਡ ਕੀਤੀ ਗਈ ਹੈ ਬਾਈ 2,20,000 ਰੁਪਇਆ, ਕੋਈ ਫਿਕਸ ਰੇਟ ਨਹੀਂ ਹੈਗਾ ਬਾਈ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਏਰੀਆ ਬਾਈ ਦਾ ਹੈਗਾ ਬਾਈ ਜੀ ਪਿੰਡ ਮਾਂਜੇ ਵਾਲਾ, ਏਰੀਆ ਨਾਭਾ, ਤੇ ਬਾਕੀ ਬਾਈ ਦਾ ਜ਼ਿਲ੍ਹਾ ਹੈਗਾ ਬਾਈ ਪਟਿਆਲਾ। ਬਾਕੀ ਬਾਈ ਦੇ ਨੰਬਰ ਬਾਈ ਆਪਾਂ ਸਕਰੀਨ ਉੱਤੇ ਦੇ ਤੇ, ਬਾਈ ਨਾਲ ਸੰਪਰਕ ਕਰਕੇ ਲੇਵਲਰ ਦੇ ਬਾਰੇ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ ਬਾਈ। ਤੇ ਤੁਹਾਡੇ ਲਈ ਕੋਈ ਪਸ਼ੂ ਮਸ਼ੀਨਰੀ ਸਾਧਨ, ਕੋਈ ਜ਼ਮੀਨ ਪਲਾਟ ਵਿਕਾਊ ਹੈਗਾ ਬਾਈ, ਤਾਂ ਆਪਾਂ ਨੀਚੇ ਦਿੱਤੇ ਹੋਏ ਨੰਬਰਾਂ ਤੇ ਫੋਟੋ ਵੀਡੀਓ ਤੁਸੀਂ ਭੇਜ ਸਕਦੇ ਹੋਗੇ, ਆਪਾਂ ਤੁਹਾਡੀ ਵੀ ਐਡ ਆਪਣੇ ਚੈਨਲ ਉੱਤੇ ਲਾਵਾਂਗੇ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਨਾ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।